My YouTube channel the world open the world knowledge ਵਿੱਚ ਤੁਹਾਡਾ ਸਵਾਗਤ ਹੈ। ਅਕਸਰ ਹੀ ਇੱਕ ਸਵਾਲ ਉੱਠਦਾ ਹੈ ਕਿ ਮਹਾਨ ਕੌਣ ਹੈ? ਅਕਬਰ, ਜਿਸ ਨੇ ਖੁਦ ਨੂੰ ਬਾਦਸ਼ਾਹ ਬਣਾਉਣ ਦੇ ਚੱਕਰ ਵਿੱਚ ਹਜ਼ਾਰਾਂ ਲੋਕਾਂ ਦੀ ਹੱਤਿਆ ਕੀਤੀ, ਜਾਂ ਫਿਰ maharana pratap, ਜਿਸ ਨੇ ਕਦੇ ਅਕਬਰ ਅੱਗੇ ਹਾਰ ਨਹੀਂ ਮੰਨੀ ਅਤੇ ਜ਼ੁਲਮ ਖਿਲਾਫ ਹਮੇਸ਼ਾ ਲੜਦਾ ਰਿਹਾ? ਕੌਣ ਹੈ ਮਹਾਨ? ਉਹ ਅਕਬਰ ਜੋ ਪੂਰੇ ਹਿੰਦੁਸਤਾਨ ਤੇ ਮੁਗਲ ਸ਼ਾਸਨ ਕਾਇਮ ਕਰਨਾ ਚਾਹੁੰਦਾ ਸੀ, ਜਾਂ ਫਿਰ ਆਪਣਾ ਮਹਾਰਾਜਾ ਪ੍ਰਤਾਪ, ਜਿਸ ਨੇ ਭਾਰਤ ਦੀ ਮਿੱਟੀ ਨੂੰ ਮੁਗਲਾਂ ਦੀ ਗੁਲਾਮ ਹੋਣ ਤੋਂ ਬਚਾਇਆ? ਅੱਜ ਦੇ ਇਸ ਵੀਡੀਓ ਵਿੱਚ maharana pratap ਦੀ ਵੀਰਤਾ ਦੀ, ਕਿਉਂਕਿ ਉਹਨਾਂ ਨੇ ਅੱਜ ਦੇ ਦਿਨ ਹੀ ਪੰਦਰਾਂ ਸੌ ਸਤਾਨਵੇਂ ਵਿੱਚ ਅੰਤਮ ਸਾਹ ਲਏ ਸਨ। ਅੱਜ ਉਹਨਾਂ ਦੀ ਆਪਾਂ ਤੁਹਾਡੇ ਸਨਮੁਖ ਗੱਲ ਕਰਾਂਗੇ। ਮੇਵਾੜ ਦੇ ਮਹਾਨ ਹਿੰਦੂ ਸ਼ਾਸਕ maharana pratap ਨੂੰ ਵੀਰਤਾ, ਗੁਲਾਮੀ ਨਾ ਸਹਿਣ ਵਾਲਾ ਅਤੇ ਹਲਦੀ ਘਾਟੀ ਦੇ ਯੁੱਧ ਕਾਰਨ ਜਾਣਿਆ ਜਾਂਦਾ ਹੈ। maharana pratap ਦੇ ਦਿਮਾਗ ਅਤੇ ਸਰੀਰਕ ਦੀ ਵਿਰੋਧੀ ਵੀ ਪ੍ਰਸ਼ੰਸਾ ਕਰਦੇ ਸੀ। ਉਹ ਮਹਾਨ ਵੀਰ ਯੋਧੇ ਵਿੱਚ ਇੰਨਾ ਬਲ ਹੋਵੇਗਾ ਜਿਸ ਦਾ ਅੰਦਾਜ਼ਾ ਉਹਨਾਂ ਦੇ ਜੰਗੀ ਸ਼ਸਤਰਾਂ ਤੋਂ ਲਗਾਇਆ ਜਾ ਸਕਦਾ ਹੈ। maharana pratap ਦੇ ਜੰਗੀ ਸਾਜ਼ੋ ਸਮਾਨ। maharana pratap ਦਾ ਭਾਲਾ ਇਕਿਆਸੀ ਕਿਲੋ ਦਾ ਸੀ ਅਤੇ ਬਾਹਾਂ 'ਚ ਜ਼ੋਰ ਅਜਿਹਾ ਕਿ ਇਕਿਆਸੀ ਕਿਲੋ ਦੇ ਭਾਲੇ ਨਾਲ ਇੱਕੋ ਹੀ ਵਾਰ ਵਿੱਚ ਦੋ ਸੈਨਿਕਾਂ ਦੀ ਛਾਤੀ ਚੀਰ ਕੇ ਉਹਨਾਂ ਨੂੰ ਉਛਾਲ ਦਿੰਦੇ ਸੀ। ਮਹਾਰਾਜਾ ਪ੍ਰਤਾਪ ਆਪਣੀ ਛਾਤੀ ਤੇ ਬਹੱਤਰ ਕਿਲੋ ਦਾ ਸੁਰੱਖਿਆ ਕਵਚ ਪਾ ਕੇ ਜੰਗ ਦੇ ਮੈਦਾਨ ਵਿੱਚ ਉਤਰਦੇ ਸੀ। ਇਸ ਤੋਂ ਇਲਾਵਾ maharana pratap ਦੀਆਂ ਦੋ ਤਲਵਾਰਾਂ ਦਾ ਭਾਰ ਦੋ ਸੌ ਅੱਠ ਕਿਲੋ ਸੀ। ਜੰਗੀ ਸ਼ਸਤਰਾਂ ਦਾ ਕੁੱਲ ਭਾਰ ਤਿੰਨ ਸੌ ਇਕਾਹਠ ਕਿਲੋ। ਇਹਨਾਂ ਤਿੰਨ ਜੰਗੀ ਹਥਿਆਰਾਂ ਦਾ ਭਾਰ ਤਿੰਨ ਸੌ ਇਕਾਹਠ ਕਿਲੋ ਹੈ, ਜਿਸ ਅੱਗੇ ਦੁਸ਼ਮਣ ਦੀ ਮੁਗਲ ਸੈਨਾ ਪਾਣੀ ਭਰਦੀ ਸੀ। ਹੁਣ ਜਰਾ ਸੋਚੋ, ਉਹ ਸੂਰਮਾ ਕਿੰਨਾ ਤਗੜਾ ਹੋਵੇਗਾ ਜੋ ਜੰਗ ਦੇ ਮੈਦਾਨ ਵਿੱਚ ਸਾਢੇ ਤਿੰਨ ਸੌ ਵਜਨੀ ਹਥਿਆਰ ਲੈ ਕੇ ਮੌਤ ਦਾ ਤਾਂਡਵ ਕਰਦਾ ਸੀ। ਹਲਦੀ ਘਾਟੀ 'ਚ ਅਕਬਰ ਦੀ ਵਿਸ਼ਾਲ ਸੈਨਾ ਨਾਲ ਹੋਈ ਜੰਗ ਨੇ ਮਹਾਰਾਜਾ ਪ੍ਰਤਾਪ ਨੂੰ ਦੁਨੀਆ ਦਾ ਸਭ ਤੋਂ ਵੱਡੇ ਜਿਗਰੇ ਵਾਲਾ ਨਾਇਕ ਬਣਾਇਆ ਹੈ। ਹਲਦੀ ਘਾਟੀ ਦੀ ਲੜਾਈ ਸਾਲ ਪੰਦਰਾਂ ਸੌ ਛਿਹੱਤਰ, ਮਹੀਨਾ ਜੂਨ ਦਾ ਤੇ ਤਾਰੀਖ ਸੀ ਅਠਾਰਾਂ। ਇਹ ਉਹ ਤਾਰੀਖ, ਮਹੀਨਾ ਤੇ ਸਾਲ ਹੈ ਜਦੋਂ ਮੇਵਾੜ ਦੇ ਰਾਜਾ maharana pratap ਤੇ ਅਕਬਰ 'ਚ ਭਿਆਨਕ ਯੁੱਧ ਹੋਇਆ। ਇਹ ਲੜਾਈ ਰਾਜਸਥਾਨ ਦੇ ਉਦੈਪੁਰ ਸ਼ਹਿਰ ਨਜ਼ਦੀਕ ਹਲਦੀ ਘਾਟੀ ਵਿੱਚ ਹੋਈ। ਜੰਗ ਮਹਿਜ ਕੁਝ ਘੰਟਿਆਂ ਦੀ ਪਰ ਬੇਹੱਦ ਵਿਨਾਸ਼ਕਾਰੀ ਸੀ। maharana pratap ਕੋਲ ਕਰੀਬ ਵੀਹ ਹਜ਼ਾਰ ਸੈਨਿਕ ਸੀ ਅਤੇ ਦੂਜੇ ਪਾਸੇ ਅਕਬਰ ਕੋਲ ਕਰੀਬ ਪੰਜ ਗੁਣਾ ਵੱਡੀ ਸੈਨਾ। ਇਸ ਜੰਗ ਵਿੱਚ maharana pratap ਨੇ ਅਜਿਹੀ ਵੀਰਤਾ ਵਿਖਾਈ ਕਿ ਮੁਗਲ ਸੈਨਾ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਇਤਿਹਾਸਕਾਰ ਦੱਸਦੇ ਹਨ ਕਿ ਲੜਾਈ ਦਾ ਇੱਕ ਪਾਸੇ ਨਤੀਜਾ ਨਹੀਂ ਨਿਕਲਿਆ, ਕਿਉਂਕਿ ਅਕਬਰ ਨਤੀਜੇ ਤੋਂ ਨਾਰਾਜ਼ ਸੀ ਤੇ ਦੂਜੇ ਪਾਸੇ maharana pratap ਨੇ ਨਾ ਹਾਰ ਮੰਨੀ ਤੇ ਨਾ ਹੀ ਮੁਗਲਾਂ ਤੇ ਕਾਬੂ ਆਏ।
maharana pratap ਦਾ ਸਭ ਤੋਂ ਸਮਝਦਾਰ ਘੋੜਾ ਸੀ ਚੇਤਕ। ਚੇਤਕ ਘੋੜੇ ਦਾ ਜ਼ਿਕਰ ਤੁਸੀਂ ਕਈ ਕਹਾਣੀਆਂ ਵਿੱਚ ਸੁਣਿਆ ਹੋਵੇਗਾ, ਪਰ ਚੇਤਕ ਹੋਈ ਕਹਾਣੀ ਦਾ ਖਿਡਾਰੀ ਨਹੀਂ, ਬਲਕਿ maharana pratap ਵਾਂਗ ਖੁਦ ਵੀ ਇੱਕ ਯੋਧਾ ਸੀ। ਆਪਣੇ ਮਾਲਕ ਦੇ ਇਸ਼ਾਰਿਆਂ ਨੂੰ ਸਮਝਦਾ ਸੀ ਚੇਤਕ। ਚੇਤਕ ਦੀਆਂ ਰਗਾਂ ਵਿੱਚ ਖੂਨ ਦੇ ਨਾਲ ਬਿਜਲੀ ਵੀ ਦੌੜਦੀ ਸੀ। ਗੱਲ ਫੁਰਤੀ ਦੀ ਹੋਵੇ, ਸਪੀਡ ਦੀ ਜਾਂ ਫਿਰ ਸਟੈਮਨਾ ਦੀ, ਚੇਤਕ ਘੋੜੇ ਵਰਗਾ ਦੁਨੀਆ ਵਿੱਚ ਕੋਈ ਨਹੀਂ ਸੀ। maharana pratap ਦੀ ਅਸਲੀ ਸ਼ਕਤੀ ਸੀ ਚੇਤਕ ਘੋੜਾ। maharana pratap ਦਾ ਸਭ ਤੋਂ ਸਮਝਦਾਰ ਘੋੜਾ ਸੀ ਚੇਤਕ। ਉਹ ਹਲਦੀ ਘਾਟੀ ਦੀ ਲੜਾਈ ਹੀ ਸੀ ਜਿਸ ਵਿੱਚ ਚੇਤਕ ਨੇ maharana pratap ਦੀ ਜਾਨ ਬਚਾਈ ਤੇ ਖੁਦ ਸ਼ਹੀਦ ਹੋ ਗਿਆ। ਆਪਣੀ ਸ਼ਕਤੀ ਨੂੰ ਵਧਾਉਣ ਲਈ ਜਦੋਂ ਜੰਗ 'ਚੋਂ maharana pratap ਪਿੱਛੇ ਹਟ ਰਹੇ ਸੀ ਤਾਂ ਉਹ ਕਾਫੀ ਥੱਕੇ ਹੋਏ ਸੀ। ਮੁਗਲਾਂ ਸੈਨਿਕ ਉਹਨਾਂ ਨੂੰ ਬੰਦੀ ਬਣਾਉਣ ਲਈ ਪਿੱਛਾ ਕਰ ਰਹੇ ਸੀ ਤਾਂ ਚੇਤਕ ਘੋੜਾ ਬਿਜਲੀ ਦੀ ਰਫ਼ਤਾਰ ਨਾਲ ਦੌੜਿਆ ਤੇ ਇੱਕ ਨਾਲਾ ਜੋ ਕਿਸੇ ਵੀ ਲਈ ਪਾਰ ਕਰਨਾ ਔਖਾ ਸੀ, ਉਸ ਨੂੰ ਜ਼ਖਮੀ ਚੇਤਕ ਨੇ ਇੱਕ ਛਲਾਂਗ 'ਚ ਟੱਪ ਦਿੱਤਾ। ਇਸ ਤੋਂ ਬਾਅਦ maharana pratap ਤਾਂ ਬਚ ਗਏ, ਪਰ ਚੇਤਕ ਸ਼ਹੀਦ ਹੋ ਗਿਆ। ਅੱਜ ਵੀ ਹਲਦੀ ਘਾਟੀ 'ਚ ਚੇਤਕ ਦੀ ਸਮਾਧੀ ਬਣੀ ਹੋਈ ਹੈ। maharana pratap ਦੀ ਜਦੋਂ ਮੌਤ ਹੋਈ ਤਾਂ ਉਹਨਾਂ ਦੀ ਉਮਰ ਕੋਈ ਜ਼ਿਆਦਾ ਨਹੀਂ ਸੀ, ਮਹਿਜ ਸਤਵੰਜਾ ਸਾਲ ਦੀ ਸੀ। ਜੰਗ 'ਚ maharana pratap ਨੂੰ ਤਾਂ ਹਾਰ ਨਹੀਂ ਮਿਲੀ, ਪਰ ਇੱਕ ਨਿੱਕੀ ਜਿਹੀ ਬਿਮਾਰੀ ਨੇ ਉਹਨਾਂ ਦੀ ਜਾਨ ਲੈ ਲਈ। ਮਹਾਨ ਯੋਧੇ ਦਾ ਅੰਤਮ ਸਮਾਂ। ਪੰਦਰਾਂ ਸੌ ਚਾਲੀ 'ਚ ਜਨਮੇ maharana pratap ਦੇ ਬਚਪਨ ਦਾ ਨਾਮ ਕੀਕਾ ਸੀ। maharana pratap ਦੀਆਂ ਗਿਆਰਾਂ ਪਤਨੀਆਂ ਸੀ, ਜਿਨ੍ਹਾਂ ਤੋਂ ਪੰਦਰਾਂ ਤੋਂ ਜ਼ਿਆਦਾ ਬੱਚੇ ਪੈਦਾ ਹੋਏ। ਇਤਿਹਾਸਕਾਰ ਦੱਸਦੇ ਹਨ ਕਿ ਇੰਨੇ ਵਿਆਹ ਰਾਜਨੀਤਿਕ ਕਾਰਨਾਂ ਕਰਕੇ ਹੋਏ ਸੀ। ਮਹਾਰਾਣੀ ਅਯਾਬ ਤੋਂ ਪੈਦਾ ਹੋਈ ਸੰਤਾਨ ਅਮਰ ਸਿੰਘ ਉਹਨਾਂ ਦੇ ਉੱਤਰਾਅਧਿਕਾਰੀ ਬਣੇ। maharana pratap ਇੱਕ ਵਾਰ ਸ਼ਿਕਾਰ 'ਤੇ ਜਾਣ ਦੀ ਤਿਆਰੀ 'ਚ ਸੀ। ਅਚਾਨਕ ਉਹਨਾਂ ਦੀ ਇੱਕ ਨਾੜੀ 'ਚ ਖਿੱਚ ਪੈ ਗਈ। ਕਈ ਸਾਲ ਇਲਾਜ ਚੱਲਿਆ ਪਰ ਕੋਈ ਅਸਰ ਨਾ ਹੋਇਆ। ਆਖਿਰ ਉਨੱਤੀ ਜਨਵਰੀ ਪੰਦਰਾਂ ਸੌ ਸਤਾਨਵੇਂ ਨੂੰ maharana pratap ਦੀ ਮੌਤ ਹੋ ਗਈ। ਇਤਿਹਾਸ ਦੀ ਡਾਇਰੀ 'ਚ ਇੱਕ ਹੋਰ ਦਿਲਚਸਪ ਗੱਲ ਦਰਜ ਹੈ, ਜਿਸ ਨੂੰ ਸਾਰੀ ਉਮਰ ਅਕਬਰ ਆਪਣਾ ਗੁਲਾਮ ਨਹੀਂ ਬਣਾ ਸਕਿਆ, ਉਹ ਹੀ ਅਕਬਰ maharana pratap ਦੀ ਮੌਤ ਦੀ ਖਬਰ ਸੁਣ ਕੇ ਸੁੰਨ ਰਹਿ ਗਿਆ ਤੇ ਉਸ ਦੀਆਂ ਅੱਖਾਂ 'ਚ ਹੰਝੂ ਆ ਗਏ। ਤੀਹ ਸਾਲਾਂ ਦੀ ਜੱਦੋ-ਜਹਿਦ ਤੋਂ ਬਾਅਦ ਵੀ maharana pratap ਨੂੰ ਅਕਬਰ ਗੁਲਾਮ ਨਹੀਂ ਬਣਾ ਸਕਿਆ ਸੀ, ਪਰ ਜਿਵੇਂ ਹੀ ਅਕਬਰ ਨੂੰ maharana pratap ਦੀ ਮੌਤ ਦੀ ਖਬਰ ਲੱਗੀ ਤਾਂ ਉਹ ਸੁੰਨ ਰਹਿ ਗਏ ਤੇ ਅੱਖਾਂ ਵਿੱਚ ਅੱਥਰੂ ਆ ਗਏ। ਇਹ ਸਭ ਇਸ ਲਈ ਕਿਉਂਕਿ ਅਕਬਰ ਮਹਾਰਾਜਾ ਦੇ ਸਾਹਸ ਤੋਂ ਖਾਸੇ ਪ੍ਰਭਾਵਿਤ ਸੀ। ਅਕਬਰ ਨੇ maharana pratap ਕੋਲ ਚਾਰ ਵਾਰ ਦੂਤ ਭੇਜੇ ਤਾਂ ਜੋ maharana pratap ਅਕਬਰ ਨੂੰ ਬਾਦਸ਼ਾਹ ਮੰਨ ਲਏ ਤੇ ਬਦਲੇ 'ਚ ਮੇਵਾੜ ਤੇ ਆਪ ਆਮ ਦੀ ਤਰ੍ਹਾਂ ਰਾਜ ਕਰੇ, ਪਰ ਉਸ ਰਾਜਪੂਤ ਨੇ ਗੁਲਾਮੀ ਨਾ ਸਹਿੰਦੇ ਹੋਏ ਅਕਬਰ ਨੂੰ ਭਾਰਤ ਦੀ ਧਰਤੀ ਤੇ ਗੰਦੀ ਨਜ਼ਰ ਨਾ ਰੱਖਣ ਲਈ ਸਲਾਹ ਦਿੱਤੀ। maharana pratap ਉਹ ਯੋਧਾ ਸੀ ਜਿਸ ਨੂੰ ਹਰਾਉਣ ਦਾ ਸੁਪਨਾ ਸਭ ਤੋਂ ਤਾਕਤਵਰ ਮੁਗਲ ਸ਼ਾਸਕ ਅਕਬਰ ਵੀ ਦੇਖਦਾ ਸੀ, ਪਰ ਉਸ ਦਾ ਇਹ ਸੁਪਨਾ ਕਦੇ ਪੂਰਾ ਨਾ ਹੋ ਸਕਿਆ। ਇਸੇ ਹੀ ਤਰ੍ਹਾਂ ਇਤਿਹਾਸ ਸੁਣਨ ਲਈ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ।